ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਘੈਂਟ ਆ। ਦੋਸਤੋ, ਅੱਜ ਆ ਮੇਰਾ ਪੇਪਰ ਤੇ ਅੱਜ ਨਾ ਨਾਲੇ ਹੋਲੇ ਮਹੱਲੇ ਵੀ ਜਾਣਾ ਵਾ ਅਨੰਦਪੁਰ ਸਾਹਿਬ ਦੀ ਯਾਤਰਾ ਤੇ। ਤੇ ਪੇਪਰ ਦੇ ਕੇ ਬਾਅਦ ਚ ਆਣ ਕੇ ਫਿਰ ਬਾਅਦ ਚ ਉਦੋਂ ਨਾ ਟਾਈਮ ਨਹੀਂ ਹੋਣਾ, ਇਸ ਕਰਕੇ ਕੱਪੜੇ ਮੈਂ ਕੋਈ ਨਵੇਂ ਪਾ ਕੇ ਚੱਲਾਂ ਵਾਂ। ਬਾਅਦ 'ਚ ਆਣ ਕੇ ਫਿਰ ਚੇਂਜ ਕਰ ਲਾਂਗੇ, ਪਜਾਮਾ ਪਜੂਮਾ ਪਾ ਲਾਂਗੇ ਤੇ ਟਰੱਕ 'ਚ ਜਾਣਾ ਵਾ। ਤੇ ਹੁਣ ਦੋਸਤੋ ਖਾਣ ਲੱਗਾ ਮੈਂ ਰੋਟੀ, ਰੋਟੀ ਖਾ ਕੇ ਤੇ ਫਿਰ ਬਾਅਦ ਵੇਖ ਕੇ ਆਉਂਦੇ ਆ ਟਰੱਕ ਰੈਡੀ ਸ਼ੈਡੀ ਹੋ ਤੇ ਗਿਆ ਵਾ, ਕੱਲ੍ਹ ਤਿਆਰ ਕਰਤਾ ਸੀ ਪੂਰਾ ਟਰੱਕ। ਤੇ ਹੁਣ ਨਾਲੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਜਾ ਕੇ। ਤੇ ਚਲੋ ਜੀ। ਹਾਂਜੀ, ਤਿਆਰੀ ਹੋ ਗਈ ਆ, ਕੱਪੜੇ ਪਾ ਲਏ ਆ। ਆਹ ਬੈਗ 'ਚ ਆ, ਇੱਧਰ ਅਰਸ਼ ਦੇ ਕੱਪੜੇ, ਇੱਧਰ ਮੇਰੇ ਕੱਪੜੇ ਤੇ ਆਹ ਇੱਕ ਕਿੱਟ ਤੇ ਨਾਲ ਲੈਣਾ ਇੱਕ ਕੰਬਲ। ਤੇ ਰਾਤ ਨੂੰ ਕਿਉਂਕਿ ਟਰੱਕ 'ਚ ਫਿਰ ਠੰਡ ਲੱਗਣੀ ਆ ਤੇ ਫਿਰ ਇੱਕ ਕੰਬਲ ਲੈ ਜਾਣਾ। ਤੇ ਉਹਨਾਂ ਨੇ ਵੀ ਪਾ ਲਿਆ ਕੱਪੜੇ ਆਪਣੇ ਸਾਰੇ ਜਿਹੜੇ ਉਹਨਾਂ ਨੇ ਖੜਨੇ ਆ, ਤੇ ਕੰਬਲ ਵੀ ਲੈ ਲਿਆ ਇੱਕ, ਦੋ ਕੰਬਲ ਲੈ ਲਏ ਨੇ ਤੇ ਬਾਕੀ ਉਹਨਾਂ ਨੇ ਆਪਣੇ ਕੱਪੜੇ ਤੇ ਅਸੀਂ ਆਪਣੇ ਕੱਪੜੇ। ਤੇ ਹੁਣ ਚੱਲਦੇ ਆ ਸਕੂਲ ਉੱਥੇ ਹਜੇ ਭਾਈ ਮਾਨ ਸਾਹਿਬ ਜਾਵਾਂਗੇ ਮੱਥਾ ਟੇਕਣ। ਭਾਈ ਸਾਹਿਬ ਭਾਈ ਮਾਨ ਸਾਹਿਬ ਮੱਥਾ ਟੇਕ ਕੇ ਫਿਰ ਬਾਅਦ ਜਾਵਾਂਗੇ ਪੇਪਰ ਦੇਣ। ਭਾਈ ਮਾਨ ਸਾਹਿਬ ਆਏ ਇੱਥੇ ਰੋਹ ਪੀਣ, ਇੱਥੇ ਰੋਹ ਪੀਤੀ ਆ। ਤੇ ਹੋਲੇ ਮਹੱਲੇ ਨੂੰ ਵੇਖੋ ਕਿੰਨੀ ਆ ਕਿੰਨੀ ਸੰਗਤ ਜਾਂਦੀ ਆ। ਇੱਧਰ ਟਰਾਲੀ, ਪਿੱਛੇ ਵੀ ਟਰੱਕ ਆ, ਟਰੱਕ ਖਲੋਤਾ। ਤੇ ਅੱਜ ਵੀ ਅਸੀਂ ਆਣਾ ਵਾ। ਦੋਸਤੋ, ਸਕੂਲੇ ਆ ਗਏ ਹੁਣ ਅਸੀਂ ਤੇ ਮੀਂਹ ਵੀ ਆ ਗਿਆ ਵਾ। ਹੁਣ ਦੋਸਤੋ ਮੈਂ ਪੇਪਰ ਦੇ ਕੇ ਆ ਗਿਆ ਮੈਂ ਘਰੇ ਤੇ ਹੁਣ ਚੱਲਿਆ ਮੰਡੀ। ਟਰੱਕ ਖਲੋਤਾ ਵਾ ਤੇ ਬਾਅਦ ਕਹਿੰਦੇ ਢਾਈ ਵਜੇ ਤੁਰ ਪੈਣਾ ਵਾ ਤੇ ਦੋ ਦਸ ਪੰਦਰਾਂ ਮਿੰਟ ਹੋ ਗਏ ਨੇ ਤੇ ਲੱਗੇ ਤੁਰਨ। ਤੇ ਹੁਣ ਚੱਲਦਾ ਮੈਂ ਮੰਡੀ ਤੇ ਚਲੋ ਜੀ। ਦੋਸਤੋ, ਜਾਣਾ ਵਾ ਟਰੱਕ 'ਚ। ਦੋਸਤੋ, ਟਰੱਕ ਚਾਲੇ ਪਾ ਗਿਆ।
ਬੋਲੇ ਸੋ ਨਿਹਾਲ।
SAT SHRI AKAL। ਹੁਣ ਚੱਲੇ ਵਾ, ਪਿੰਡੋਂ ਨਿਕਲ ਗਏ ਆ। ਬੋਲੇ ਸੋ ਨਿਹਾਲ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਭਾਈ ਮਾਨ ਸਾਹਿਬ ਗੁਰਦੁਆਰਾ ਸਾਹਿਬ ਰੁਕੇ ਆ, ਇੱਥੇ ਹੁਣ ਲੰਗਰ ਛਕੀਏ ਤੇ ਫਿਰ ਬਾਅਦ 'ਚ ਅੱਗੇ ਚੱਲੇ ਆ। ਹੁਣ ਦੋਸਤੋ ਲੰਗਰ ਛਕ ਕੇ ਟਰੱਕ 'ਚ ਬਹਿ ਗਏ ਆ ਤੇ ਲੱਗੇ ਆ ਜਾਣ। ਹੁਣ ਅੱਗੇ ਕਿੰਨੀ ਸੰਗਤ ਆ, ਸਾਰਿਆਂ ਨੇ ਅਨੰਦਪੁਰ ਸਾਹਿਬ ਜਾਣਾ। ਛਾਪਿਆਂ ਦਾ ਡਰ ਵੇ, ਛਾਪਿਆਂ ਦਾ।
ਹੈਗਾ ਨਾ ਤੇ ਲੰਮੇ ਪੈ ਜਾਣਾ ਤਾਂ ਵੀ ਇੱਥੇ ਹੀ ਰਹਿਣਾ।
ਆਓ ਵੇ, ਕਰ ਲਾ ਸਿੱਧੀ ਧੋਣ ਉਹ ਤੇਰੀ ਨੂੰ ਓਏ।
ਉਹ ਮਜ਼ਾ ਵੀ ਛਾਪਿਆਂ ਦੇ ਵਿੱਚ ਆਉਂਦਾ ਏ।
ਵੱਜਣਾ ਹੀ ਸੀ ਤੂੰ ਜੀ।
ਉਹ ਤੂੰ
ਹੋ ਗਈ ਠਾ ਹੁਣ ਨਾਲ ਹੀ ਓਏ।
ਫੋਨ ਨਹੀਂ ਤਾਂ ਹੁੰਦਾ ਬੋਲਾ ਵੱਜਿਆ ਨਹੀਂ ਮੈਂ।
ਕਿਉਂ ਨਹੀਂ ਤਾਂ?
ਛਾਪੇ ਬੜੇ ਥੱਲੇ ਥੱਲੇ ਆ,
ਕਿਤੇ ਬਹਿ ਜਿਓ।
ਲੰਮੇ ਪੈ ਗਏ ਈ।
ਤੇਰੇ ਚੱਲ ਚੱਲ, ਹੋ ਗਏ ਹੋ ਗਏ, ਹੋ ਜਾ ਸਿੱਧਾ।
ਆ ਵੇ ਅੱਗੇ।
ਆ ਗਈ ਮੋਲੇ।
ਉਹਨੇ ਤੇਰੇ ਵੱਜਾ ਨਾ ਇੱਥੇ ਵੱਜਣਾ ਕੰਨ ਤੇਰਾ।
ਬੋਲਿਆ। ਕੰਨ ਦੇ ਵੱਜਿਆ ਇਹਦੇ ਕੰਨ ਤੇ, ਮੈਂ ਕਹਿੰਦਾ ਉਹ ਕੁੜੀ ਦੇ।
ਐ ਮੋਢੇ
ਬਹਿ ਬਹਿ ਕੇ ਆਕੜ ਗਈ ਆ, ਬਹਿ ਬਹਿ ਕੇ ਆਕੜ ਗਈ। ਉਹ ਕਿੱਦਾਂ ਲੰਮੇ, ਉਹ ਵੇਖ ਕੇ
ਤੇਰੇ ਭਾਵਾਂ ਧੋਣ ਲੱਗ ਨਹੀਂ ਮੇਰੀ।
ਨਹੀਂ ਲਾਤੀਆਂ ਦੀ ਧੌਣ ਤੇਰੀ।
ਚੱਲ ਲਾ ਲਾ ਤੂੰ ਤੋਂ
ਤੇ ਟੂਲ ਬਾਕਸ ਤੇ ਕਿੰਨੇ ਆ? ਦੋ ਇਹ, ਇੱਕ ਮੈਂ, ਤਿੰਨ, ਚਾਰ, ਪੰਜ, ਛੇ ਜਾਣੇ ਹੋਇਓ ਠਾਂ।
ਕਰ ਲਾ ਗਿਆ ਠਾਂ ਤੂੰ।
ਹੁਣ ਦੋਸਤੋ ਇੱਥੋਂ ਲੰਗਰ ਛਕ ਲਿਆ ਵਾ ਤੇ ਕੰਬਲ ਕੁੰਬਲ ਟਾਈਮ ਨਾਲ ਕੱਢ ਲਏ ਬਾਹਰ, ਕਿ ਹਨੇਰਾ ਹੋ ਗਿਆ ਵਾ ਤੇ ਹੁਣ ਅਸੀਂ ਫਿਰ ਠੰਡ ਲੱਗਣੀ ਬਾਅਦ ਚ, ਜੋ ਟਰੱਕ ਤੁਰ ਪਿਆ ਵੇ ਠੰਡ ਲੱਗਣੀ ਆ, ਇਸ ਕਰਕੇ ਕੰਬਲ ਕੱਢ ਲਿਆ ਵਾ।
ਚੱਲ ਠੀਕ ਆ ਮੈਨੂੰ।
ਹੁਣ ਦੋਸਤੋ ਹਨੇਰਾ ਹੋ ਗਿਆ ਵਾ ਤੇ ਕੰਬਲ ਕੱਢ ਲਿਆ ਵਾ, ਟੂਲ ਬਾਕਸ ਤੇ ਪਏ ਆ ਆਪਾਂ, ਤੇ ਦੋ ਤਿੰਨੇ ਇੱਧਰ ਪਏ ਤੇ ਇੱਧਰ ਇੱਕ ਆ ਪਿਆ ਤੇ ਇੱਧਰ ਮੈਂ ਪਿਆ ਲਾ। ਤੇ ਹਨੇਰਾ ਹੋ ਗਿਆ ਪੂਰਾ। ਢੀਂਗਰੀਆਂ ਤੁਹਾਡੀ ਓਏ ਆਏ ਓਏ। ਬਸ ਠੀਕ ਆ, ਚਲੋ ਜੀ। ਲੰਗਰ ਛਕਣ ਨੂੰ ਦੋਸਤੋ ਰੁਕੇ ਆ ਤੇ ਟਰੱਕ ਵੇ ਕਿੱਥੇ ਖਿਲਾਰ ਛੜਿਆ ਵਾ, ਸਾਨੂੰ ਕਿੱਥੇ ਵੜਿਆ ਟੂਲ ਚ ਆਵੇ ਆਹ ਕਿੱਥੇ ਵੜੇ ਈ। ਤੇ ਇਹਦੇ ਕੋਲ ਟਰੈਕਟਰ ਟਰੈਕਟਰ ਇਹਦੇ ਲੰਗਰ ਛਕਣ ਦੇ ਨੇ, ਗਏ ਨੇ ਥੱਲੇ ਲੰਗਰ ਛਕਣ ਸੰਗਤ ਅੱਧੀ, ਤੇ ਲੰਗਰ ਛਕ ਕੇ ਤੇ ਫਿਰ ਬਾਅਦ ਚ ਤੁਰਨਾ ਇਥੋਂ। ਉਦੋਂ ਸੱਤ ਪੰਜਾਹ ਹੋਏ ਤੇ ਅਸੀਂ ਸ਼ਹਿਰ 'ਚ ਹੀ ਘੁੰਮਣ ਦੇ, ਬਾਜ਼ਾਰ 'ਚ ਹੀ। ਪਤਾ ਨਹੀਂ ਕਦੋਂ ਗੁਰਦੁਆਰੇ ਪਹੁੰਚਣਾ, ਕਹਿੰਦੇ ਮਾਛੀਵਾੜਾ ਸਾਹਿਬ ਗੁਰਦੁਆਰੇ ਜਾਣਾ ਵਾ। ਹੁਣ ਵੇਖਨੇ ਕਦੋਂ ਪਹੁੰਚਦੇ ਆ। ਹੁਣ ਦੋਸਤੋ ਰਾਤ ਦੇ ਨੌ ਵੱਜ ਗਏ ਨੇ ਤੇ ਹੁਣ ਅਸੀਂ ਗਨੀ ਖਾ ਤੇ ਬਨ- ਨਬੀ ਖਾ ਗੁਰਦੁਆਰਾ ਸਾਹਿਬ ਰੁਕੇ ਆ। ਹੁਣ ਇੱਥੇ ਦਰਸ਼ਨ ਕਰਾਂਗੇ, ਫੇਰ ਬਾਅਦ 'ਚ ਅੱਗੇ ਚੱਲੇ ਆ। ਟਰੱਕ 'ਚ ਸਾਰੀ ਸੰਗਤ ਉਤਰ ਗਈ ਆ ਤੇ ਇੱਥੇ ਜਿਹੜੇ ਅਸੀਂ ਇੱਥੇ ਬੈਠੇ ਸੀਗੇ ਤੇ ਅਸੀਂ ਵੀ ਚੱਲੇ ਆ ਥੱਲੇ ਮ- ਮੱਥਾ ਮੁੱਥਾ ਟੇਕ ਕੇ ਫਿਰ ਬਾਅਦ ਇੱਥੋਂ ਹੁਣ ਅੱਗੇ ਜਾਣਾ, ਪਤਾ ਨਹੀਂ ਹੁਣ ਕਿਹੜੇ ਗੁਰਦੁਆਰੇ ਜਾਂਦੇ ਆ। ਤੋਂ ਅਸੀਂ ਗਨੀ ਖਾ ਨਬੀ ਖਾ ਮੱਥਾ ਟੇਕ ਲਿਆ ਵਾ। ਦੋਸਤੋ ਅਸੀਂ ਮਾਛੀਵਾੜੇ ਗੁਰਦੁਆਰੇ ਆਏ ਸੀਗੇ ਤੇ ਟਾਈਮ ਦਸ ਵੱਜ ਗਏ ਨੇ ਤੇ ਬਾ- ਦਰਬਾਰ ਸਾਹਿਬ ਆ ਬੰਦ ਹੋ ਗਿਆ ਵਾ ਤੇ ਬਾਹਰੋਂ ਹੀ ਮੱਥਾ ਟੇਕਣ ਦੀ ਸਾਰੀ ਸੰਗਤ, ਤੇ ਅਸੀਂ ਵੀ ਬਾਹਰ ਹੀ ਮੱਥਾ ਟੇਕਿਆ ਵਾ। ਉਹ ਦੇਖ ਸਕਦੇ ਹੋ ਤੁਸੀਂ, ਬੰਦ ਹੋ ਗਿਆ ਦਰਬਾਰ ਸਾਹਿਬ। ਚਮਕੌਰ ਸਾਹਿਬ ਜਾਂਦੇ ਆ ਤੇ ਟਰੱਕ ਦੇ ਅੱਗੇ ਵੀ ਕੋਈ ਤੇ ਟਰੱਕ ਦੇ ਪਿੱਛੇ ਵੀ ਕੋਈ ਨਹੀਂ ਆ। ਉਹ ਤੁਹਾਡੀ ਨੂੰ ਓਏ, ਓ ਹੋ ਹੋ, ਬਚ ਗਈ ਬਚ ਗਈ।
ਛਾਪਾ।
ਓਏ ਆਏ ਵੇਖੀ।
ਉਹ ਤੇਰੀ ਫੇਰ ਆ ਗਈ।
ਵਾਹਿਗੁਰੂ ਬਾਬੇ ਤੇਰੇ ਨਾਨਕ ਦੀ ਧਰਤੀ।
ਸੱਚੇ ਪਾਤਸ਼ਾਹ ਬਚਾਈ।
ਓਏ ਆ ਬੜੀ ਚੀਜ਼।
ਉਹ ਆ ਗਏ ਛਾਪੇ ਓਏ।
ਓਏ ਉਹ ਫੜੇ ਜੀ ਥੱਲੇ ਨਾ ਉਹ।
ਉਹ ਲਾਈਟ ਬੰਦ ਕਰ ਮਾਮਾ, ਛਾਪੇ ਬੜੇ ਹੀ ਹੋ।
ਉਹ ਲਾਈਟ ਬੰਦ ਕਰ ਲੈ। ਅੱਛਾ। ਓਏ ਉਹ ਕਿੱਥੋਂ ਮੂੰਹ ਦੇ ਵਿੱਚੋਂ ਦੀ ਲੰਘ ਗਈ ਆ। ਮੂੰਹ ਦੇ ਵਿੱਚੋਂ ਕਿਤੇ ਮੋਟੇ ਸੂਹਾ ਤੱਕ ਤੇ ਵਾਪਸ ਆਇਆ। ਓਏ ਆ ਵੇਖੀ, ਉਹ ਵੇਖ, ਉਹ ਡੱਬਾ ਵੇਖੋ, ਲੱਖਾਂ ਦੇ ਰੰਗ ਦੀ ਲੰਘ ਕੇ ਗਈ ਓ।
ਉਹ ਤੁਹਾਡੇ ਬੋਲੇ ਲੱਲਾ ਕਮਲ ਮੂੰਹ ਤੇ।
ਮੈਂ ਤੇ ਜਮਨ ਲੱਗ ਗਈ, ਸੱਤਾ ਗਿੱਲ ਲੱਗ ਗਏ ਸੀ ਮੈਂ।
ਓਏ
ਮਾਵਾਂ ਨੂੰ ਹੁਣ ਪੁੱਤ ਨਹੀਂ ਲੱਭਣੇ। ਵੱਡਾ
ਹੁਣ ਵੀ ਨੀ ਬੰਦ
ਓ
ਟੋਪ ਜਾਂਦੀ ਆ।
ਕੀਤਾ ਹੁਣ।
ਤੁਹਾਡੀ ਨੂੰ ਓਏ, ਉਹ ਮਾਂ ਹੀ ਨੰਗੀ ਓ।
ਓਏ ਆਖਾਂ ਫਲਾਣ ਸੱਤੜ ਗਿਆ ਨਾ ਜਾਈ ਮਾਵਾਂ ਨੂੰ ਹੁਣ ਪੁੱਤ ਨਾ ਲੱਭਦੇ।
ਹੁਣ ਬਚ ਗਈ ਉਹ, ਪਹਿਲਾਂ ਛਾਪੇ ਹੀ ਬੜੇ ਓਏ।
ਇਹਨੂੰ ਕਰ ਲਾ ਬੰਦ।
ਗਾਲਾ ਪਾਉਂਦੇ ਨੂੰ ਮਾਵਾਂ ਨੂੰ।
ਇਹ ਤਾਂ ਮੂੰਹ ਦੇ ਵਿੱਚੋਂ ਦੀ ਵੜ ਕੇ ਲੰਘੇ ਈ ਓ।
ਉਹ ਭਰਾਵਾ
ਕੀ ਕਹਿ
ਅੱਗੇ ਫੇਰ ਅੱਗੇ ਫੇਰ ਆ ਗਈ ਆਈ।
ਸੱਤਾ ਗੱਲ ਆਈ ਬੈਠਾ ਆਣ ਕੇ। ਓਏ ਆਈ ਆਈ ਬੈਠਾ ਆਣ ਕੇ ਮਾਵਾਂ ਨੂੰ ਹੁਣ ਪੁੱਤ ਨਾ ਲੱਭ।
ਉਹ ਆ ਗਈ ਉਹ ਸਾਲੇ।
ਉਹ ਜਿਹੜਾ ਟਰੱਕ ਉਹ ਜਿਹੜਾ ਟਰੱਕ ਨੂੰ ਲੁੱਟਣ ਆਏਗਾ ਅੱਗੇ ਪਿੱਛੇ, ਉਹ ਤਾਂ ਸਾਲਾ ਆਪ ਹੀ ਲੁੱਟਿਆ ਜਾਣਾ।
ਇੱਕ ਦਿਨ ਯਾਰ ਇਹ ਉਹ ਯਾਰ ਉਹ ਤੁਹਾਡੀ ਨੂੰ।
ਉਹ ਗੋਡੇ ਨੂੰ ਛੂਹ ਕੇ ਗਿਆ ਈ ਉਹ ਟੱਕ ਤੇ ਵਾਪਸ ਗੋਡੇ ਨੂੰ।
ਭਾਈ ਗੋਡੇ ਨੂੰ ਤਾਂ ਕਰ ਲੈਂਦੇ ਜੀ।
ਓਏ ਆ ਗਿਆ ਨੇ।
ਉਹ ਕੋ ਓਏ ਕੋਲ ਆ ਗਿਆ ਯਾਰ।
ਉਹ ਤੇ ਉਹ ਕਿੱਥੇ?
ਉਹ ਸਾਰੇ ਕੱਪੜ ਤਾਂ ਖਾਣੇ ਨੇ।
ਓਏ ਓਏ, ਉਹ ਤਾਂ ਉਹ ਤਾਂ ਨਾ ਹੋ ਜਾਵੇ ਕੋਈ। ਬਚ ਗਏ।
ਸੱਤਾ
ਹੈ ਨੀ, ਹੈ ਨੀ,
ਉਹ
ਗੱਲ ਭਾਜੀ ਜਾਓ ਭਰਾ ਤੁਸੀਂ।
ਹੈ ਨੀ। ਉਹ ਅੱਗੇ ਆ ਗਈ
ਹੈ ਨਹੀਂ ਹੁਣ।
ਆ ਗਈ। ਓਏ ਤੇ ਪੰਨੇ ਆਪਣਾ ਵੀ ਲਵਾਉਣੇ ਤੇ ਸਾਡੇ ਵੀ ਲਵਾਉਣੀ।
ਓਏ ਆ ਗਈ ਭਰਾਵਾ।
ਉਹ ਭੈਣ ਦੀ।
ਓਏ ਆਏ ਓਏ ਮਰ ਗਿਆ ਈ ਓਏ।
ਹੁਣ ਵੀ ਕਿਹਨੂੰ ਪਤਾ ਲੱਗਾ ਹੀ।
ਉਹ ਜਾਓ ਚਮਕੌਰ ਸਾਹਿਬ ਓਏ।
ਉਹ ਵਾ, ਉਹ ਪਹੁੰਚ ਗਈ ਓ।
ਨਹੀਂ ਪਹੁੰਚੇ ਭਰਾ, ਕਿੱਥੇ ਪਹੁੰਚਾ ਤਾ ਈ ਓ।
ਉਹ ਨਹੀਂ ਪਹੁੰਚੇ। ਰਤੀ ਰਤੀ ਤੇਰੀ ਨੂੰ ਸਹੀ
ਸਾਲਿਆ ਆ ਰਾਜ ਦਾ ਮਜ਼ਾ ਬੜਾ ਲੱਲਣ।
ਹਾਂ,
ਹੈ, ਸਹੀ ਜਾ ਯਾਰ।
ਐ ਤਾਂ ਨਹੀਂ ਟਰੱਕ ਲੁੱਟੇ ਜਾਂਦੇ, ਪਰ ਜਿਹੜਾ ਲੁੱਟਣ ਆਏਗਾ ਉਹ ਆਪ ਹੀ ਲੰਘ ਹੋ ਕੇ ਜਾਏਗਾ ਇੱਥੋਂ।
ਓਹੋ, ਬਚ ਗਈ ਓ। ਮਹਾ ਹੀ ਬਣੇ ਬੜੀ ਲਾਗੋ ਲਾਗੋ ਦੇ ਨੰਗੇ ਛਾਪੇ।
ਓਏ ਕਾਤੇ ਬੰਦ।
ਓਏ ਆਈ ਜਦੋਂ ਓਏ
ਲੱਲਣ ਤੋਂ ਮਜ਼ਾ ਆਇਆ ਲੱਲਣ ਤੋਂ।
ਪੂਰਾ ਹੀ ਪੂਰਾ ਹੀ ਲੱਲਣ ਟੋਪ।
ਫੇਰ
ਤੂੰ ਕਿੱਦਾਂ ਵਾ? ਠੀਕ ਆ?
ਫੇਰ।
ਹੁਣ ਦੋਸਤੋ ਅਸੀਂ ਇੱਥੋਂ ਲੰਗਰ ਛਕ ਲਿਆ ਵਾ ਇੱਥੋਂ, ਤੇ ਹੁਣ ਅਸੀਂ ਚੱਲੇ ਆ ਚਮਕੌਰ ਸਾਹਿਬ ਨੂੰ। ਉੱਥੇ ਅੱਜ ਰਾਤ ਰਵਾਂਗੇ। ਹੁਣ ਦੋਸਤੋ ਸਾਢੇ ਬਾਰਾਂ ਹੋ ਗਏ ਨੇ ਤੇ ਹੁਣ ਅਸੀਂ ਚਮਕੌਰ ਸਾਹਿਬ ਗੁਰਦੁਆਰਾ ਸਾਹਿਬ ਰੁਕੇ ਆ, ਤੇ ਇੱਥੋਂ ਹੁਣ ਸਵੇਰੇ ਮੱਥਾ ਟੇਕ ਕੇ ਤੇ ਫਿਰ ਜਾਣਾ ਸੀ ਕੀਰਤਪੁਰ ਸਾਹਿਬ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਟਿਲ then take care, ਰੱਬ ਰਾਖਾ।